ਵੱਡਾ ਘਾਟਾ ਪਿਆ ਜੀ ਉਹ,
ਹੂੰ
ਕਿਉਂਕਿ ਜਦੋਂ ਤੱਕ ਪੰਜਾਬੀ ਆ ਤਾਂ ਉਹਨਾਂ ਦੇ ਜਿਹੜੇ ਗੀਤ ਆ, ਉਹਨਾਂ ਦਾ ਜਿਹੜਾ ਮਿਊਜ਼ਿਕ ਆ, ਉਹ ਇੱਦਾਂ ਦਾ ਇੱਦਾਂ ਹੀ ਜਿਉਂਦਾ ਰਹੂਗਾ।
ਹੂੰ ਜੀ।
ਜਿੱਦਾਂ ਨਾ ਮਿਊਜ਼ਿਕ ਦੇ ਉਹਨਾਂ ਦੇ ਪੀਸ ਵੀ ਯਾਦ ਨੇ
ਹੂੰ
ਜਦੋਂ ਕੋਈ ਗੀਤ ਚੱਲਦਾ ਨਾ, ਆਮ ਤਾਂ ਹੁੰਦੇ ਅੱਜ ਕੱਲ੍ਹ ਗੀਤ ਨਹੀਂ ਯਾਦ ਰਹਿੰਦੇ, ਉਹਨਾਂ ਦਾ ਇਕੱਲਾ ਇਕੱਲਾ ਪੀਸ ਵੀ ਯਾਦ ਆ ਜਿਹੜਾ ਵਜਾਇਆ ਹੋਇਆ ਉਹਨਾਂ ਨੇ, ਜਿਹੜਾ ਪੀਸ ਵਰਕ ਕੀਤਾ।
ਜੀ ਜੀ ਜੀ। ਕਰੈਕਟ।
ਮੇਰੀਆਂ ਬਹੁਤ ਮਿੱਠੀਆਂ ਯਾਦਾਂ ਜੀ, ਮੈਂ ਮਿਲਿਆ ਉਹਨਾਂ ਨੂੰ ਅਤੇ ਮੇਰੀਆਂ ਉਹਨਾਂ ਨੇ ਭੇਟਾਂ ਰਿਕਾਰਡ ਕੀਤੀਆਂ ਸੀ ਜੀ ਮਹਾਂਮਾਈ ਦੀਆਂ।
ਹੂੰ ਅੱਛਾ ਜੀ।
ਦੋ ਭੇਟਾਂ ਦਲਰਾਜ ਕੌਰ, ਰਿਚਾ ਸ਼ਰਮਾ ਜੀ ਨੇ ਗਾਈਆਂ ਸੀ ਅਤੇ ਬਲਰਾਜ ਹੋਣਾਂ ਨੇ ਗਾਈਆਂ ਸੀਗੀਆਂ।
ਅੱਛਾ ਜੀ।
ਅਤੇ ਹੋਈਆਂ ਤਾਂ ਮੇਰੀਆਂ ਉਹਨਾਂ ਨਾਲ ਦੋ ਤਿੰਨ ਮੁਲਾਕਾਤਾਂ ਹੀ ਆ, ਪਰ ਯਾਦਗਾਰੀ ਸਨ।
ਹੂੰ
ਹਾਂਜੀ, ਗੀਤਕਾਰਾਂ ਨੂੰ ਬਹੁਤ ਪਿਆਰ ਕਰਦੇ ਸੀ ਉਹ।
ਜੀ।
ਅਤੇ ਇੱਦਾਂ ਅਸੀਂ ਬੈਠੇ ਤਾਂ ਉਹ ਕਹਿੰਦੇ ਵੀ ਉਹ ਜਿਹੜੀਆਂ ਸਾਹਮਣੇ ਫਾਈਲਾਂ ਸੀ ਇਕੱਲੇ ਇਕੱਲੇ ਗੀਤਕਾਰ ਦੀ ਆ, ਅਤੇ ਮੈਨੂੰ ਪਤਾ ਵੀ ਕਿਹਦੇ 'ਚ ਕਿਹੜਾ ਗੀਤ ਆ।
ਹੂੰ
ਇੰਨੀ ਇੰਨੀ ਜ਼ਿਆਦਾ ਉਹਨਾਂ ਨੂੰ। ਫਿਰ ਜਦੋਂ ਉਹਨਾਂ ਨੂੰ ਕੋਈ ਗੀਤ ਸੁਣਾਉਂਦੇ ਸੀ, ਹੈ ਨਾ ਜੀ, ਮੰਨ ਲਓ ਮੈਂ ਡਾਇਰੀ ਲੈ ਕੇ ਬਹਿ ਗਿਆ ਅਤੇ ਗੀਤ ਸੁਣਾਇਆ ਤਾਂ ਉਹ ਵੀ ਇੱਕ ਪਾਸੇ 'ਤੇ ਪੇਪਰ ਲੈ ਕੇ ਬਹਿ ਗਏ ਜੀ।
ਹੂੰ ਅੱਛਾ ਜੀ।
ਉਹ ਨਾਲ ਨਾਲ ਇੱਕ ਇੱਕ ਲਾਈਨ ਨੋਟ ਕਰੀ ਗਏ।
ਹੂੰ।
ਆਮ ਮੈਂ ਦੇਖਿਆ ਨਹੀਂ ਏਡੀ ਵੱਡੀ ਹਸਤੀ ਹੋਣ ਤਾਂ ਇੱਦਾਂ ਨੋਟ ਕਰਨ, ਇੱਕ ਇੱਕ ਲਾਈਨ ਨੋਟ ਕਰੀ ਗਏ ਅਤੇ ਫਿਰ ਅਖੀਰ ਦੇ ਵਿੱਚ ਮੈਨੂੰ ਕਿਹਾ ਵੀ ਆਹ ਜਿਹੜੇ ਗੀਤ ਆ ਇਹ ਪਾਸੇ ਕਰ ਲਓ।